ਬੋਲਣ ਦਾ ਵਿਸ਼ਾ ਰੱਖਿਆ ਸੀ ਅੱਜ। ਅੱਜ ਰੱਖਿਆ ਸੀ ਵੀ ਸਟੇਜ ਕਿਵੇਂ ਸ਼ੁਰੂ ਕਰਨੀ ਆ। ਸਾਡੇ ਸਿੱਖ ਕੌਮ ਦੇ ਜਿਹੜੇ ਬੱਚੇ ਨੇ, ਜਿਹੜੇ ਸਿੱਖ ਕੌਮ ਦੇ ਬੱਚੇ ਨੇ ਸਾਡੇ, ਉਹਨਾਂ ਨੇ ਸਟੇਜ ਕਿੱਥੋਂ ਸ਼ੁਰੂ ਕਰਨੀ ਆ? ਜਿਹੜੀ ਸਟੇਜ ਤੇ ਸਾਡੇ ਬੱਚੇ ਬੋਲ ਰਹੇ ਨੇ, ਦੂਜੇ ਤੀਜਿਆਂ ਨੂੰ ਆਪਾਂ ਜੇਕਰ ਕਹੀਏ ਉਹ ਕਿੱਦਾਂ ਬੋਲਦੇ ਨੇ ਜਾਂ ਨਾ ਬੋਲਦੇ ਨੇ, ਉਹ ਇੱਕ ਵੱਖਰੀ ਲਾਈਨ ਆ ਉਹਨਾਂ ਦੀ। ਪਰ ਸਾਡੇ ਸਿੱਖ ਕੌਮ ਦੇ ਬੱਚਿਆਂ ਨੇ ਜਦੋਂ ਸਟੇਜ ਤੇ ਬੋਲਣਾ ਹੈ, ਉਹਨਾਂ ਨੇ ਸਟੇਜ ਕਿੱਥੋਂ ਸ਼ੁਰੂ ਕਰਨੀ ਆ? ਉਹਨਾਂ ਨੇ ਕਰਨੀ ਆ ਪਰਮ ਸਤਿਕਾਰ ਤੇ ਸਨਮਾਨਯੋਗ ਗੁਰੂ ਰੂਪ ਖਾਲਸਾ ਸਾਧ ਸੰਗਤ ਜੀਓ, ਗੱਜ ਕੇ ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਤੋਂ ਪਹਿਲਾਂ ਅਸੀਂ ਨੇ ਇੱਥੇ ਤੱਕ ਪਹੁੰਚਣਾ। ਇੱਥੇ ਤੱਕ ਪਹੁੰਚ ਕੇ ਅਗਲਾ ਸਾਡਾ ਸਟੈਪ ਕੀ ਹੋਊਗਾ ਸਟੇਜ ਨੂੰ ਸ਼ੁਰੂ ਕਰਨ ਦਾ? ਜਿਸ ਵਿਸ਼ੇ ਤੇ ਅਸੀਂ ਬੋਲਾਂਗੇ, ਜਿਹੜੇ ਵਿਸ਼ੇ ਤੇ ਅਸੀਂ ਬੋਲਾਂਗੇ, ਉਹ ਵਿਸ਼ਾ ਕੀ ਹੈ? ਸੱਭਿਆਚਾਰਕ ਵਿਸ਼ਾ ਹੈ, ਰਾਜਨੀਤਿਕ ਵਿਸ਼ਾ ਹੈ ਜਾਂ ਧਾਰਮਿਕ ਵਿਸ਼ਾ ਹੈ? ਦੇਖੋ, ਗੁਰੂ ਤੋਂ ਅਸੀਂ ਨੇ ਆਗਿਆ ਲੈ ਲਈ ਹੈ, ਫਤਿਹ ਅਰਜ਼ ਕਰਕੇ ਗੁਰੂ ਤੋਂ ਆਗਿਆ ਲੈ ਲਈ ਹੈ। ਫਿਰ ਅਗਲਾ ਜਿਹੜਾ ਸਟੈਪ ਹੈ, ਅਸੀਂ ਜਿਹੜੇ ਵਿਸ਼ੇ ਤੇ ਬੋਲਣਾ, ਉਸ ਵਿਸ਼ੇ ਨੂੰ ਕਈ ਪ੍ਰਚਾਰਕ ਜਾਂ ਤੇ ਸ਼ੁਰੂ ਨਹੀਂ ਕਰ ਸਕਦੇ ਹੁੰਦੇ ਜਾਂ ਉਸ ਵਿਸ਼ੇ ਬਾਰੇ ਪੂਰਾ ਜਾਣਦੇ ਨਹੀਂ ਹੁੰਦੇ, ਅੱਧ ਵਿਚਾਲੇ ਜਾ ਕੇ ਉਲਝ ਜਾਂਦੇ ਨੇ। ਪਰ ਆਪਾਂ ਜਿਹੜਾ ਇਹਨਾਂ ਸਟੇਜਾਂ ਤੇ ਬੋਲਣ ਦਾ ਆਪਣੇ ਬੱਚਿਆਂ ਵਾਸਤੇ ਉਪਰਾਲਾ ਕਰ ਰਹੇ ਹਾਂ, ਆਉਣ ਵਾਲੀਆਂ ਪੀੜ੍ਹੀਆਂ ਵਾਸਤੇ, ਤੁਹਾਨੂੰ ਸਾਰਿਆਂ ਨੂੰ ਕੁਝ ਸਿੱਖਣ ਦੀ ਆਪਾਂ ਜੀਵਨ ਜਾਂਚ ਦੇ ਵਿੱਚ ਇਹ ਉਪਰਾਲਾ ਕਰ ਰਹੇ ਹਾਂ, ਸਾਰੇ ਆਪਾਂ ਸਿੱਖ ਰਹੇ ਹਾਂ। ਸਿੱਖੀ ਸਿੱਖਿਆ ਗੁਰ ਵਿਚਾਰ, ਆਪਾਂ ਨੇ ਗੁਰੂ ਦੀ ਵਿਚਾਰ ਦੇ ਅਨੁਸਾਰ ਗੁਰੂ ਦੀ ਸਿੱਖਿਆ ਤੇ ਚੱਲਣਾ। ਆਪਾਂ ਸਿੱਖ ਰਹੇ ਹਾਂ, ਕੁਝ ਉਪਰਾਲਾ ਕਰ ਰਹੇ ਹਾਂ। ਜਿੰਨੇ ਵੀ ਸਾਡੇ ਬੱਚੇ ਚੰਗੇ ਲੈਕਚਰਰ ਹੋਣਗੇ, ਕਿਸੇ ਵੀ ਵਿਸ਼ੇ ਤੇ ਖੁੱਲ੍ਹ ਕੇ ਬੋਲਣਗੇ ਸਾਹਮਣੇ ਆ ਕੇ, ਉਹ ਅੱਜ ਦੇ ਬੱਚੇ ਕੱਲ੍ਹ ਦੇ ਨੇਤਾ ਹੋਣਗੇ। ਅੱਜ ਤੱਕ ਸਾਡੇ ਬੱਚੇ ਚੰਗੇ ਨੇਤਾ ਕਿਉਂ ਨਹੀਂ ਬਣ ਸਕੇ? ਕਿਉਂਕਿ ਸਾਡੇ ਬੱਚਿਆਂ ਨੂੰ ਅੱਜ ਤੱਕ ਸਟੇਜ ਤੇ ਬੋਲਣ ਦਾ ਜਿਹੜਾ ਸੀ ਤਰੀਕਾ ਨਹੀਂ ਆਇਆ, ਕਿਉਂਕਿ ਉਹਨਾਂ ਸਟੇਜਾਂ ਤੇ ਉਹੀ ਲੋਕ ਬੋਲਦੇ ਰਹਿੰਦੇ ਨੇ ਜਿਨ੍ਹਾਂ ਨੇ ਸਿਰਫ ਲੋਕਾਂ ਨੂੰ ਗੁੰਮਰਾਹ ਕਰਨਾ ਹੈ, ਉਹਨਾਂ ਨੇ ਬੇਈਮਾਨੀ ਦੀ ਗੱਲ ਕਰਨੀ ਹੈ। ਪਰ ਸਾਡੇ ਬੱਚੇ ਜਦੋਂ ਜ਼ਮੀਨੀ ਪੱਧਰ ਦੇ ਲੋਕਾਂ ਦੇ, ਮਜ਼ਦੂਰਾਂ ਦੇ ਜਾਂ ਕਿਸਾਨਾਂ ਦੇ ਜਾਂ ਵਿਦਿਆਰਥੀ ਸਾਡੇ ਸਾਹਮਣੇ ਆਉਣਗੇ, ਜ਼ਮੀਨੀ ਪੱਧਰ ਦੇ ਲੋਕਾਂ ਦੇ ਕਿਰਤ ਕਰਨ ਵਾਲਿਆਂ ਦੇ ਬੱਚੇ, ਤਾਂ ਉਹ ਇੱਥੋਂ ਸ਼ੁਰੂ ਹੋਣ। ਸਾਰਿਆਂ ਤੋਂ ਪਹਿਲਾਂ ਗੁਰੂ ਤੋਂ ਆਗਿਆ ਲੈਣ, ਪਰਮ ਸਤਿਕਾਰ ਤੇ ਸਨਮਾਨਯੋਗ ਗੁਰੂ ਰੂਪ ਖਾਲਸਾ ਸਾਧ ਸੰਗਤ ਜੀ, ਉਹ ਗੱਜ ਕੇ ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਆਪਾਂ ਇੱਥੋਂ ਸ਼ੁਰੂ ਹੋਵਾਂਗੇ ਤਾਂ ਗੁਰੂ ਬਾਕੀ ਦੀ ਗੱਲ ਆਪ ਸੰਭਾਲ ਲਵੇਗਾ।
ਬਾਕੀ ਦੀ ਗੱਲ ਗੁਰੂ ਆਪਣੇ ਆਪ ਸੰਭਾਲ ਲਵੇਗਾ। ਸਾਰਿਆਂ ਤੋਂ ਪਹਿਲਾਂ ਤਾਂ ਅਸੀਂ ਪੈਰਾਂ ਤੋਂ ਲੈ ਕੇ ਸਿਰ ਤੱਕ ਪਵਿੱਤਰ ਹੋ ਜਾਵਾਂਗੇ ਜਦੋਂ ਸਟੇਜ ਤੇ ਬੋਲਾਂਗੇ। ਨਾਲ ਹੀ ਆਪਾਂ ਉਹਨਾਂ ਨੂੰ ਵੀ ਪਵਿੱਤਰ ਕਰ ਦੇਵਾਂਗੇ ਜਿਹੜੇ ਸਾਡੀ ਗੱਲ ਨੂੰ ਸੁਣ ਰਹੇ ਹੋਣਗੇ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ, ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ। ਫਿਰ ਸਾਰੇ ਸੁਣਨਗੇ ਵੀ ਭਾਵਨਾ ਦੇ ਨਾਲ ਤੇ ਬੋਲਣ ਵਾਲਾ ਵੀ ਭਾਵਨਾ ਦੇ ਨਾਲ ਬੋਲੂਗਾ। ਇਹ ਅੱਜ ਆਪਣਾ ਵਿਸ਼ਾ ਸੀ, ਸਟੇਜ ਤੇ ਕਿਵੇਂ ਬੋਲਣ ਸਿੱਖੀਏ, ਇਹ ਅੱਜ ਦਾ ਵਿਸ਼ਾ ਸੀ ਸਾਡਾ।